ਮੈਂ ਤੁਹਾਨੂੰ ਦੱਸਤਾ ਕਿ ਉਹ ਦਿਨ ਦੂਰ ਨਹੀਂ ਜਦੋਂ ਘਰ ਘਰ ਟਕਲੇ ਹੋ ਜਾਣੇ ਆ। ਆ ਦੋਨੇ ਚੀਜ਼ਾਂ ਨੇ ਤੁਹਾਡੇ ਸਿਰ ਦੇ ਵਾਲ ਇਦਾਂ ਉਡਾਉਣੇ ਆ ਜਿੱਦਾਂ ਹਨੇਰੀ ਦੇ ਵਿੱਚ ਪੱਤੇ ਉੱਡਦੇ ਹੋਣ। ਤੁਸੀਂ ਆ ਭਾਈ ਫੈਸ਼ਨਾਂ ਦੇ ਪੱਟੇ, ਤੁਸੀਂ ਕਰਦੇ ਜੈਜੀ ਬੀ ਦੀਆਂ ਰੀਸਾਂ। ਰੋਜ਼ ਆ ਗਰਮ ਜਿਹੀ ਹਵਾ ਸਿਰ ਤੇ ਮਾਰ ਕੇ ਔਰ ਸਪਰੇਅ ਮਾਰ ਕੇ ਬੋਦੀਆਂ ਤਾਂਹ ਨੂੰ ਖੜੀਆਂ ਕਰਕੇ ਜੈਜੀ ਬੀ ਦੀਆਂ ਰੀਸਾਂ ਕਰਦੇ ਆ, ਤੇ ਇੱਕ ਤੁਹਾਨੂੰ ਜੈਜੀ ਬੀ ਨੇ ਵੀ ਲੈ ਕੇ ਬਹਿ ਜਾਣਾ। ਰੋਜ਼ ਰੋਜ਼ ਆ ਸਿਰ ਦੇ ਉੱਤੇ ਡਰਿਲ ਗਰਮ ਹਵਾ ਮਾਰਨ ਦੇ ਨਾਲ ਤੁਸੀਂ ਆਪਣੇ ਵਾਲਾਂ ਦਾ ਰੱਜ ਕੇ ਜਲੂਸ ਕੱਢ ਰਹੇ ਹੋ, ਕਿਉਂਕਿ ਜਦੋਂ ਰੋਜ਼-ਰੋਜ਼ ਤੁਸੀਂ ਸਪਰੇਅ ਸਿਰ ਦੇ ਵਿੱਚ ਲਾਓਗੇ, ਤੁਹਾਡੇ ਵਾਲਾਂ ਦੀ ਸ਼ਾਈਨਿੰਗ ਬਿਲਕੁਲ ਖਤਮ ਹੋ ਜਾਏਗੀ। ਵਾਲਾਂ ਦੇ ਵਿੱਚ ਇੱਕ ਆਪਣਾ ਆਇਲੀਪਣ ਹੁੰਦਾ, ਜੋ ਵਾਲਾਂ 'ਚ ਪ੍ਰੋਟੀਨ ਹੁੰਦਾ ਹੈ, ਉਹ ਬਿਲਕੁਲ ਖਤਮ ਹੋ ਜਾਣਾ। ਵਾਲਾਂ ਦੀ ਜਾਨ ਤੁਸੀਂ ਰੋਜ਼ ਆ ਗਰਮ ਸਿਰ ਦੇ ਵਿੱਚ ਹਵਾ ਮਾਰ-ਮਾਰ ਕੇ ਤੁਸੀਂ ਨਹਾਉਣ ਜਾਂਦੇ ਹੋ, ਤੇ ਤੁਹਾਨੂੰ ਤਾਂ ਕੰਮ ਹੀ ਸੌਖਾ ਹੈ ਕਿ ਵਾਲ ਸੁਕਾਉਣੇ ਨਹੀਂ ਪੈਂਦੇ। ਗਰਮ ਜਿਹੀ ਹਵਾ ਮਾਰ ਕੇ ਮਿੰਟੋ ਮਿੰਟ ਵਾਲ ਖੜੇ ਕਰ ਲੈਂਦੇ ਹੋ ਬੋਦੀਆਂ ਤਾਂਹ ਨੂੰ ਔਰ ਵਾਲ ਸੁੱਕ ਜਾਂਦੇ ਆ, ਔਰ ਨਾਲ ਹੀ ਸਪਰੇਅ ਮਾਰ ਕੇ ਬੋਦੀਆਂ ਸਿੱਧੀਆਂ ਤਾਂਹ ਨੂੰ ਖੜੇ ਕਰ ਲੈ ਜਿੱਦਾਂ ਅੰਟੀਨਾ ਹੋਵੇ। ਇਹਨਾਂ ਦੋਨਾਂ ਚੀਜ਼ਾਂ ਨੇ ਤੁਹਾਡੇ ਵਾਲਾਂ ਦੀ ਬਿਲਕੁਲ ਸ਼ਾਈਨਿੰਗ ਖਤਮ ਕਰਨੀ ਅਗਰ ਤੁਸੀਂ ਰੋਜ਼-ਰੋਜ਼ ਇਹਨਾਂ ਚੀਜ਼ਾਂ ਨੂੰ ਇਸਤੇਮਾਲ ਕਰੋਗੇ, ਔਰ ਤੁਹਾਡੇ ਵਾਲਾਂ ਦਾ ਜੋ ਜਿਹੜੀ ਰੌਣਕ ਆ ਤੁਹਾਡੇ ਵਾਲਾਂ ਦੀ।